ਵੇਖੀ ਡਿੱਗਦਾ ਹੀ।
ਬਾਹਾਂ ਨਹੀਂ ਥੱਕੀਆਂ।
ਓਏ ਗੱਲ ਜੀ ਸਾਰੇ ਵੀਰਾਂ ਨੂੰ।
ਤੇਰਾ ਕੌਣ ਵਿਚਾਰਾ?
ਲਓ ਵੀ ਸੱਜਣੋ, ਕਰਦੇ ਆਂ ਵੀਡੀਓ ਦੀ ਸ਼ੁਰੂਆਤ। ਅੱਜ ਲੋਹੜੀ ਵਾਲਾ ਦਿਨ ਤੇ ਸਾਰੇ ਵੀਰਾਂ ਨੂੰ ਹੈਪੀ ਲੋਹੜੀ। ਜਿੰਨੇ ਵੀ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੇ ਜਿੰਨੇ ਵੀ ਮੇਰੇ ਭਰਾ ਬਾਹਰ ਦੀਆਂ ਸਟੇਟਾਂ ਵਿੱਚ ਬੈਠੇ, ਸਾਰੇ ਵੀਰਾਂ ਨੂੰ ਹੈਪੀ ਲੋਹੜੀ। ਤਾਂ ਕਰਦੇ ਆਂ ਵਲੌਗ। ਬਾਹਰ ਤੇ ਮੌਸਮ ਹੋਇਆ ਪਿਆ ਖਰਾਬ, ਧੁੰਦ ਦਾ ਮਾਹੌਲ ਬਣਿਆ ਪਿਆ ਪੂਰਾ। ਕਰੋ ਚੈੱਕ, ਪੂਰੀ ਧੁੰਦ ਐਨ ਚਾਰ ਚੁਫੇਰੇ ਪਈ ਪਈ। ਇੱਕ ਦੋ ਗਾਣਾ ਤੇ ਹੋਰ ਸੁਣਾ, ਸੁਣਾ ਪਹਿਲੋਂ।
ਤੇਰਾ ਕੌਣ ਵਿਚਾਰਾ? ਦੁੱਲਾ ਭੱਟੀ ਵਾਲਾ।
ਖੜ ਕੇ ਸੁਣਾ ਤੂੰ ਤੇ ਝੋਲੇ ਨੂੰ ਪਹਿਲੋਂ ਦਾਣੇ ਨੂੰ ਪੈ ਗਏ ਜੇ ਗਾਣੇ ਤੋਂ ਬਿਨਾਂ।
ਸੁੰਦਰ ਮੁੰਦਰੀਆ।
ਉਹ ਤਾਂ ਇਕੱਠਾ ਹੋ, ਇਕੱਠਾ ਉਹ ਤੇ ਉਹ ਨਾਲ ਹੁੰਦੇ। ਤੂੰ ਵੱਖਰਾ ਹੀ ਬੋਲੀ ਨੱਕ ਬੰਨੇ।
ਸੁੰਦਰ ਮੁੰਦਰੀਆ, ਤੇਰਾ ਕੌਣ ਵਿਚਾਰਾ? ਦੁੱਲਾ ਭੱਟੀ ਵਾਲਾ। ਦੁੱਲੇ ਦੀ ਧੀ ਵਿਆਹੀ, ਛੇ ਛੱਤਰ ਪਾਈ, ਕੁੜੀ ਦਾ ਸਾਨੂੰ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਲੰਬਰਦਾਰ ਲੁੱਟੀ, ਕੰਗਣ ਭੋਲੇ ਲਾਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਹੋਰ?
ਲੱਚ ਡਾਮੜਾ, ਲੱਚੀ ਟੁੱਟ ਗਈ, ਸੰਦੂਕ ਕੁੜੇ ਅੰਦਰ ਚੋਰ ਵੜੇ, ਚੋਰਾ ਪਾਈ ਨੰਦੀ, ਜਿੱਥੇ ਕੁੜੀ ਮੰਗੀ, ਕੁੜੀ ਦਾ ਆਇਆ ਸਲਾ, ਮੰਜੀ ਨਾ ਡਰਾਇਆ, ਥੱਲੇ ਰੱਖੀ ਗਿਆਰੀ, ਉੱਤੇ ਫੂਕ ਮਾਰੀ, ਬਾਹਰ ਸੜ ਗਈ ਦਾੜੀ।
ਮੰਜੀ ਕੀ ਬਿਠਾਇਆ?
ਮੰਜੀ ਡਾਹ ਬਿਠਾਇਆ।
ਨਾ ਬਿਠਾਇਆ ਤੇ ਬਿਠਾਇਆ।
ਡਾਹ ਬਿਠਾਇਆ।
ਥਾਂ ਬਿਠਾਇਆ ਥੱਲੇ। ਹਾਂ।
ਡਾਹ ਬਿਠਾਇਆ, ਮੰਜੀ ਡਾਹ ਬਿਠਾਇਆ।
ਅੱਛਾ, ਮੰਜੀ ਡਾਹ ਬਿਠਾਇਆ।
ਥੱਲੇ ਰੱਖੀ ਗਿਆਰੀ,
ਉੱਤੇ ਫੂਕ ਮਾਰੀ, ਬਾਹਰ ਸੜ ਗਈ ਦਾੜੀ, ਪੱਟਾ ਲੈ ਵੀ ਲੈ ਵੀ ਭੱਜ ਗਈ ਮੁੰਡਾਈ ਤੁਹਾਡੇ ਮੁੰਡੇ ਦੀ।
ਕਿਹੜੇ ਦੀ? ਮੁੰਡਾ ਵੀ ਦੱਸ ਨਾ ਕਿਹੜਾ ਮੁੰਡੇ ਦੇ। ਹੁਣ ਇੱਥੇ ਤਿੰਨ ਚਾਰ ਤਾਂ ਮੁੰਡੇ ਫਿਰਦੇ ਨੇ ਇੱਥੇ, ਕਿਹੜੇ ਦਾ ਪਹਿਲੋਂ ਹੋਵੇਗਾ?
ਜਿਹੜਾ ਸਾਰਿਆਂ ਨਾਲੋਂ ਵੱਡਾ।
ਵੱਡੇ ਦਾ। ਹੋਰ ਕੋਈ ਗਾਣਾ ਹੁਣ?
ਬਸ।
ਤੇ ਏਦਾਂ ਹੀ ਆਉਂਦੇ ਨੇ।
ਮੰਜਲੀ, ਮੰਜਲੀ ਤਾਂ ਲੰਮੀਆਂ,
ਆਹ ਮੰਜਲੀ ਆਉਂਦਾ ਤਾਂ ਪਿਆ ਇਹਨੂੰ।
ਮੁੰਡਾ ਵਡੇਰੇ, ਮੰਜਲੀ ਸਾਧੂ ਸੁਧੂ ਮੇਰੇ, ਮੰਜਲੀ ਸਾਧੂ ਜੱਟਾਂ ਨੂੰ, ਮੰਜਲੀ ਬਾਬੇ ਵਾਲੇ ਰਾਹ ਨੂੰ, ਮੰਜਲੀ ਜਿੱਥੇ ਬਾਬਾ ਮਾਰਿਆ, ਮੰਜਲੀ ਨਵਾਂ ਘੋੜਾ ਸਵਾਰਿਆ, ਮੰਜਲੀ ਨਵੇਂ ਘੋੜੇ ਦੇ ਛਾਪੇ, ਮੰਜਲੀ ਜਿਵੇਂ ਮੁੰਡੇ ਦੇ ਮਾਪੇ, ਮੰਜਲੀ।
ਚਲੋ ਪਾਓ ਫਿਰ। ਵੈਸੇ ਨਾ ਜੇ ਤਿੰਨ ਤਿੰਨ ਜਣੇ, ਘੱਟ ਤੋਂ ਘੱਟ ਤਿੰਨ ਤਿੰਨ ਚਾਰ ਚਾਰ ਜਣੇ ਤੇ ਹੋਇਆ ਕਰੋ।
ਨਹੀਂ, ਅਸੀਂ ਤਿੰਨ ਨਹੀਂ ਚੜ੍ਹਦੇ ਹੁੰਦੇ।
ਤੇ ਹਵੇਲੀਆਂ ਤੇ।
ਕਿਹੜੀਆਂ ਹਵੇਲੀਆਂ ਤੇ?
ਆ ਜੀ।
ਬਾਹਰ, ਪਿੰਡ ਤੋਂ ਬਾਹਰ? ਹਾਂਜੀ। ਉਹ ਆਏ ਤੇ ਅਜੇ ਕਿੰਨੇ ਘਰ ਗਾਲੇ ਜੀ?
ਜਾਣਾ ਅਜੇ, ਹਜੇ ਪੱਕੀਆਂ।
ਅਜੇ ਅੱਧਾ ਪਿੰਡ ਦੇ ਇੰਨੇ ਕੁ ਦਾਣੇ ਹੋਏ ਨੇ?
ਹਾਂਜੀ, ਅਜੇ ਤਾਂ ਅਸੀਂ ਹੁਣੇ ਸ਼ੁਰੂਆਤ ਕੀਤੀ, ਪੱਕੀਆਂ ਲੋਹੜੀਆਂ।
ਕਿੰਨੇ ਕੁ ਘਰ ਹੋ ਗਏ ਨੇ?
ਹੋ ਗਏ ਹੋਣੇ ਦਸ ਕੁ ਹੋ ਗਏ।
ਦਸ ਹੋ ਗਏ ਨੇ। ਹੂੰ ਹੂੰ ਚੱਲ ਕੋਈ ਨੀ।
ਅਜੇ ਤਾਂ ਪੱਕੀਆਂ ਲੋਹੜੀਆਂ ਹੋਈਆਂ।
ਤੇ ਪੱਕੀਆਂ ਲੋਹੜੀਆਂ ਦਾ ਪਤਾ ਨਹੀਂ ਕਿੱਧਰ ਕਿੱਧਰ?
ਹਾਂ, ਪਤਾ।
ਕਿੰਨੀਆਂ?
ਇਹ ਸੱਤ ਅੱਠ ਦੇ।
ਕਿੰਨਾ ਕਿੰਨਾ ਘਰੇ?
ਇੱਕ ਛੀਮਿਆਂ ਘਰੇ।
ਅੱਛਾ।
ਤੇ ਇੱਕ ਉਧਰ ਦੱਪੀ ਉਹਨਾਂ ਘਰੇ ਜੱਪੀ ਕੇ ਬੜੇ, ਤੇ ਇੱਕ ਇੱਧਰ ਸਾਡੇ ਘਰ ਵਾਲੇ, ਤੇ ਇੱਕ ਕਾਕੂ ਘਰੇ।
ਹੂੰ। ਕਾਕੂ ਘਰੇ?
ਹਾਂ, ਜਿਹੜਾ ਕਾਕੂ ਲਵਲੀ ਘਰੇ ਮੁੰਡਾ।
ਉਹਨਾਂ ਘਰੇ ਕੀ ਹੋਇਆ? ਲਵਲੀ ਘਰੇ ਹੋਇਆ?
ਹਾਂ।
ਹਾਂ।
ਤੇ ਰੇਸ਼ਮ ਘਰੇ ਵੀ ਕੁੜੀ ਹੋਈ।
ਰੇਸ਼ਮ ਕੁੜੀ ਦੇ ਥੋੜੀ ਲੋਹੜੀ ਮੰਗਣੀ, ਕਮਲਾ ਨਹੀਂ ਦਾ।
ਇੱਥੇ ਉੱਧਰ ਇੱਥੇ।
ਕਿੰਨਾ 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 ਦੱਸ ਲੈ, ਮੰਗ ਲੋਹੜੀ। ਇੱਧਰ ਆ ਹੁਣ, ਭੱਜਦੀ ਕਾਹਤੋਂ ਆ?
ਲੋਹੜੀ ਦੇ ਮੈਨੂੰ।
ਆ ਇੱਧਰ ਬਾਹਰ ਹੁਣ, ਪਹਿਲਾਂ ਗਾਣਾ ਸੁਣਾ। ਚਲੋ ਜੀ ਜਵਾਨੋ।
ਅੰਦਰ ਚਾਰ ਵੜੇ ਚੋਰਾ ਪਾਈ ਰਹਿੰਦੀ, ਜਿਹਦੇ ਕੁੜੀ ਮੰਗੀ, ਕੁੜੀ ਦਾ ਆਇਆ ਸਾਰਾ, ਮੰਜੀ ਨਾਲ ਬਿਠਾਇਆ, ਥੱਲੇ ਰੱਖੀ ਕਿਆਰੀ, ਫੂਕ ਮਾਰੀ, ਬਾਪੂ ਦੀ ਸੜ ਗਈ ਦਿਹਾੜੀ, ਆਟਾ ਲੈ ਵੀ ਲੈ ਵੀ।
ਓਏ, ਇੱਧਰ ਆ।
ਭਾਈ ਕਿੰਨੇ ਵਢਾਈ? ਮੈਂ ਵਢਾਈ। ਤੁਹਾਡੇ ਮੁੰਡੇ ਦੀ ਵਹੁਟੀ ਆਈ।
ਸੁੰਦਰ ਮੰਗਿਆ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਨੰਬਰਦਾਰਾ ਲੁੱਟੀ, ਇੱਕ ਭੋਲੇ ਲਾਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਓਏ। ਆ ਜਾਓ, ਆ ਜਾਓ ਤੁਸੀਂ ਵੀ ਗਾ-
ਸਮਾਨਾ ਜੁੱਪੀ ਕੁੱਪੀ, ਸਮਾਨ ਪੁਰਾਣਾ ਕੁੱਪੀ, ਧੋਬੀ ਕਾਣਾ ਕੁੱਪੀ, ਧੋਬੀ ਦੇ ਬਚੜੇ ਕੁੱਪੀ, ਬਿੱਲੀ ਮਾਰੀ ਚੂਹੇ ਨੱਚੇ।
ਬਿੱਲੀ ਮਰੀ ਨੱਚੜੇ।
ਚੂਹੇ ਨੱਚੜੇ।
ਹੋਰ?
ਆਖਾ ਮੁੰਡਾ ਵੰਜਲੀ ਵੰਜਲੀ ਸੀਟਾਂ ਲੰਮੀਆਂ, ਮੀਂਹ ਪਿਆ ਤੇ ਕਣਕਾਂ ਜੰਮੀਆਂ, ਕਣਕਾਂ ਵੱਢ ਵਡੇਰੇ, ਸਾਧੂ ਸੂਧੂ ਮੇਰੇ, ਸਾਧੂ ਗਿਆ ਘਾਹ ਨੂੰ, ਬਾਬੇ ਵਾਲੇ ਰਾਹ ਨੂੰ, ਜਿੱਥੇ ਬਾਬਾ ਮਾਰਿਆ, ਨਵਾਂ ਘੋੜਾ ਸਵਾਰਿਆ, ਨਵੇਂ ਘੋੜੇ ਦੇ ਛਾਪੇ, ਜੀਵਨ ਕੁੜੀ ਦੇ ਮਾਪੇ, ਮਾਪੇ ਬਾਹਰ ਜੁੱਤੀ, ਸੂਈ ਬਾਬੇ ਦੀ ਕੁੱਤੀ, ਕੁੱਤੀ ਦੇ ਤਕਲੂਰੇ, ਚਾਲੀ ਹੋ ਗਏ ਪੂਰੇ, ਚਾਲੀ ਤੇਰੇ ਪਾਟੇ, ਕੱਢ ਕਣਕ ਦੇ ਆਟੇ, ਆਟੇ ਵਿੱਚ ਜਾ, ਕੱਢ ਰੁਪਈਆ ਸੌ,
ਵੰਜਲੀ। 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 ਵੰਜਲੀ।
ਆ ਕਿੰਨੇ ਦਿੱਤੇ ਨੇ ਫੁੱਲ?
ਸੌ ਵਿੱਚ ਕੱਖ, ਕੱਢ ਰੁਪਈਆ ਲੱਖ।
ਆ ਕਿੰਨੇ ਦਿੱਤੇ?
ਇਹ ਗੋਲਡੀ ਜੰਪ।
ਉਹਨਾਂ ਘਰੇ ਕੀ?
ਉਹਨਾਂ ਨੇ ਉਂਝੀ।
ਵੈਸੇ ਹੀ?
ਹਾਂ, ਦਾਣੇ ਵੀ ਪਾਉਂਦੇ, ਉਧਰ ਨਹੀਂ ਜਾਣਾ।
ਤੁਸੀਂ ਤਾਂ ਬੋਲੋ ਤੁਸੀਂ।
ਚੰਨ ਪਿਆ ਕਰਦਾ ਰਾਣੀ, ਚੁੰਨੀ ਕੌਣ ਵਿਛਾਵੇ, ਚੁੰਨੀ ਵਿਛਾਵੇ ਵੀਰ ਦੀ ਵਹੁਟੀ, ਗਿਣ ਗਿਣ ਮੋਤੀ ਲਾਵੇ। ਸੱਸ ਦਾ ਦੁਪੱਟਾ ਨੀ, ਸਹੁਰੇ ਦਸ ਵੱਟ। ਪਾਣੀ ਮਾਈਏ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇ ਵਧਾਈਆਂ, ਤੇਰੇ ਜੀਵਨ ਮੱਝੀਂ ਗਾਈਆਂ, ਮੱਝੀਂ ਗਾਈਆਂ ਨੇ ਦਿੱਤਾ ਦੁੱਧ, ਤੇਰੇ ਜੀਵਨ ਮੱਝੀਂ ਪੁੱਤ। ਸੱਤ ਭਰਾ ਮੰਗੇ, ਮੇਰੇ ਇੱਕ ਭਰਾ ਕੁਆਰਾ, ਕਬੱਡੀ ਖੇਡਣ ਵਾਲਾ, ਕਬੱਡੀ ਕਿੱਥੇ ਖੇਡੇ ਨੀ ਲਾਹੌਰ ਸ਼ਹਿਰ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਭਰਾਵਾਂ ਸੁੱਚਾ, ਮੇਰੇ ਮਨ ਨੂੰ ਲੱਗੇ ਮੋਤੀ, ਮੈਂ ਕੁੜੀਆਂ ਵਿੱਚ ਖੜੋਤੀ, ਕੁੜੀਆਂ ਗਾਵਣ ਲੋਹੜੀ, ਮੈਂ ਗਾਵਾਂ ਵੀਰ ਦੀ ਘੋੜੀ, ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਵੱਜਾ ਪਿੱਪਲ ਤੇ, ਪਿੱਪਲ ਕਰਦਾ ਚਾਰਿਆ।
ਧੰਨ ਕੁੜੇ ਮੇਰੀ ਬੇਬੇ ਮਾਂ,
ਬੇਬੇ ਮਾਂ ਦੇ ਧੰਨ ਛੋਟੇ ਮੋਟੇ ਵੀ ਪਿਆਰੇ, ਮੋਮਬੱਤੀਆਂ ਦਾ ਥਾਲ ਭਰਿਆ।
ਚਲੋ ਕੋਈ ਗੱਲ ਨਹੀਂ, ਪਾਓ।
ਰੀਲ ਵਿੱਚ ਗਾਣਾ ਲੋਹੜੀ ਲੈ ਕੇ ਜਾਣਾ।
ਦੇਖ ਕਿਹੜਾ?
ਕੁੱਪੀ ਕੁੱਪੀ ਮਨ ਯੁੱਪੀ ਕੁੱਪੀ ਸਮਾਨ ਪੁਰਾਣਾ ਕੁੱਪੀ ਧੋਬੀ ਖਾਣਾ ਕੁੱਪੀ ਧੋਬੀ ਦਾ ਧੋਬੀ ਦੇ ਬੱਛੜੇ ਕੁੱਪੀ ਬੱਛੜੇ ਬੱਛੜੇ।
ਬੱਚੜੇ ਤੇ ਵੱਛੜੇ। ਅੱਛਾ, ਮੈਂ ਬੱਛੜੇ ਅੱਗੇ।
ਜਹਾਜ਼ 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 ਵਿੱਚ ਜਿੰਨ ਜਹਾਜ਼ ਜਿੰਨ ਨੂੰ ਮਾਰਿਆ ਗੋਲਾ ਜਹਾਜ਼ ਸਪਾਈਡਰਮੈਨ ਹੋ ਗਿਆ ਬੋਲਾ ਜਹਾਜ਼ ਚਾਚੀ ਦਾ ਆਉਣਾ ਚਾਚੀ ਟੁੱਟ ਗਈ ਕਤੂਰ ਬੜਾ ਅੰਦਰ ਚਾਰ ਬੜਾ ਤੇਰਾ ਭਾਈ ਨੰਦੀ ਤੇ ਕੁੜੀ ਮੰਗੀ ਕੁੜੀ ਦਾ ਆਇਆ ਸਰ ਕੁੜੀ ਦਾ ਉਠਾ ਉੱਤੇ ਰੱਖੀ ਕਿਹੜੀ ਚਲਾ ਫੂਕ ਮਾਰੀ ਦਾਦੂ ਸਾਕੀ ਦਾੜੀ ਆਟਾ ਲੈ ਲੈ ਅੱਜ ਕਿੰਨੇ ਉਠਾਈ ਮੈਂ ਉਠਾਈ ਸਾਡੇ ਮੁੰਡੇ ਦੀ ਵੋਟੀ ਆਈ।
ਹੋਰ?
ਮੰਜਲੀ ਮੰਜਲੀ ਕਿੰਨੀ ਗੱਲ ਅੰਮੀਆਂ ਮੰਜਲੀ ਬਗਨ ਕਾ ਜੰਮੀਆਂ ਮੰਜਲੀ ਗਾਲ ਡੇਰੇ ਮੰਜਲੀ ਕੱਲ ਸੁਤ ਮੇਰੇ ਮੰਜਲੀ ਕੱਲ ਦਾ ਕਾਨ ਮੰਜਲੀ ਬੱਬੇ ਅਗੇ ਰਾਣ ਮੰਜਲੀ ਸਵਾ ਮਾਰਿਆ ਮੰਜਲੀ ਨਾ ਕੋਲਾ ਸਵਾਰਿਆ ਮੰਜਲੀ ਨਾ ਕੋਲਾ ਛਾਪੇ ਮੰਜਲੀ ਜਿੱਟ ਮੁੰਡੇ ਦੇ ਮਾਪੇ ਮੰਜਲੀ ਮਾਪੇ ਦੀ ਜੁੱਤੀ ਮੰਜਲੀ ਕੁੜੀ ਵਾਲੀ ਦੀ ਕੁੱਤੀ ਮੰਜਲੀ ਕੁੱਤੀ ਤੱਕ ਦੂਰ ਹੈ ਮੰਜਲੀ ਚਾਲੀ ਆ ਗਏ ਪੂਰੇ ਮੰਜਲੀ ਚਾਲੀ ਦਾ ਬਾਟੇ ਮੰਜਲੀ ਕਣਕ ਦੇ ਆਟੇ ਮੰਜਲੀ ਆਟਾ ਦਾ ਜਾਂ ਮੰਜਲੀ ਸੱਠ ਰੁਪਿਆ ਨਾ।
ਚਲੋ ਕੋਈ ਗੱਲ ਨਹੀਂ, ਪਾ ਲਓ।
ਵੀਰਾ ਵੀਰਾ ਵੀਰ ਵਿੱਚ ਸੱਪ ਸੱਪ ਨੂੰ ਮਾਰਿਆ ਡੰਗ ਬਾਪੂ ਹੋ ਗਿਆ ਤੰਗ ਬਾਪੂ ਨੂੰ ਪੀਤੀ ਭੰਗ ਬਾਪੂ ਹੋ ਗਿਆ ਕਮਲਾ ਬਾਪੂ ਕਿਤਾ ਸੱਪ ਹਮਲਾ
ਹਮਲਾ। ਚਲੋ ਪਾ ਲਓ। ਕਿੰਨੇ ਕਿੰਨੇ ਘਰੇ?
ਇੱਕ ਹੋ ਗਈ ਉਹ ਅੰਕਲ ਮਾਨੇ ਘਰੇ।
ਆਹ ਮਾਨੇ ਘਰੇ ਆ।
ਇੱਕ ਆ ਗੱਡੀਆਂ ਵਾਲੇ ਘਰੇ।
ਗੱਡੀਆਂ ਵਾਲਾ ਕਿਹੜਾ?
ਉੱਥੇ ਬੇਲੀਆਂ ਜਦੋਂ ਆਪਾਂ ਜਾਂਦੇ ਹਾਂ ਉਧਰ।
ਆਹੋ। ਹੋਰ?
ਤੇ ਇੱਕ ਉਧਰ ਗੰਜੀ ਕੇ ਹੋ ਗਈ।
ਕਿੰਨਾ ਦੇ?
ਉਧਰ।
ਗੰਜੀ ਕੇ ਕੱਲ ਬਸ ਉਹ ਵਿਆਹ। ਹੋਰ?
ਵਿਆਹ ਹੋਇਆ ਸੀਗਾ।
ਇੱਕ ਆ ਬੋਰਡ ਬੋਰਡ ਥੱਲੇ ਆ ਵੀਰੋ ਦੇ।
ਹਾਂਜੀ, ਉਹਨਾਂ ਘਰੇ ਹੋਈ ਇੱਕ।
ਹੂੰ।
ਅੱਖ ਹੁਣ ਕੁੱਪੀ।
ਇੱਕ ਉਹ ਬਾਹਰ ਹਵੇਲੀ ਦੇ ਉਹਦੇ ਦੂਜੇ ਦੇ।
ਆ ਹੁਣ ਕੁੱਪੀ।
ਉਹ ਹਵੇਲੀਆਂ ਤੇ ਜਿਹੜੀ ਕੋਠੀ।
ਪਾ ਲਿਆ।
ਪਾਲੇਗੀ ਪਾਲੇ ਦੇ ਉਰਲੇ ਬੰਨੇ, ਉਰਲੇ ਬੰਨੇ।
ਆਹ ਜਿਹੜਾ ਵਿਆਹ ਆ।
ਆਹੋ ਆਹੋ। ਤੇ ਹੋਰ ਕਿੰਨਾ ਕਰਿਆ?
ਆ ਆਂਟੀ ਘਰੇ, ਆਂਟੀ ਜੀ ਦੇ ਘਰੇ।
ਤੁਹਾਨੂੰ ਮੈਂ ਨਾ ਕਈ ਲੋਹੜੀਆਂ ਭੁੱਲ ਜਾਣੀਆਂ ਤੁਸੀਂ ਵਿੱਚੋਂ ਕਈ।
ਨਹੀਂ।
ਵੇਖ ਲਈ?
ਨਹੀਂ ਨਾ।
ਹੂੰ।
ਨਹੀਂ ਭੁੱਲਦੇ ਹੁੰਦੇ।
ਇੱਧਰ ਨੂੰ ਮੂੰਹ ਕਰ ਫਿਰ, ਇੱਧਰ ਨੂੰ। ਲੈ, ਨਾ ਇਹ ਇੱਧਰ ਮੂੰਹ ਕਰ, ਮੂੰਹ ਤੇ ਮੂੰਹ ਮੂੰਹ ਪਹਿਲੋਂ ਬੰਨੀ ਫਿਰ ਇਹਨਾਂ ਤੋਂ ਉੱਤੋਂ ਇੱਕ। ਬੋਲ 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 ਕੋਈ ਗਾਣਾ ਗੁਣਾ।
ਕੁੱਪੀ ਕੁੱਪੀ ਸਮਾਨਾ ਯੁੱਪੀ ਕੁੱਪੀ ਸਮਾਨ ਪੁਰਾਣਾ ਕੁੱਪੀ ਦੋਸੀ ਕਾਣਾ ਕੁੱਪੀ ਦਬਦਾ ਬੱਚੜੇ ਕੁੱਪੀ ਬਿੱਲੀ ਮਰ ਗਈ ਜੀਵਨ ਤੜੇ।
ਬਿੱਲੀ।
ਤੇਰਾ ਘਰ ਵਿਚਾਰਾ ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ, ਛੇ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਝੂਰੀ ਕੁੱਟੀ, ਨੰਬਰਦਾਰਾ ਲੁੱਟੀ, ਗਿਣ ਗਿਣ ਭੋਲੇ ਲਾਏ, ਇੱਕ ਭੋਲਾ ਰਹਿ ਗਿਆ, ਭਾਈ ਫੜ ਕੇ ਲੈ ਗਿਆ।
ਚਲੋ ਪਾ ਲਓ ਕੋਈ।
ਦਾਦੀ ਟੁੱਟ ਗਈ।
ਪਾ ਲਓ ਪਾ ਲਓ ਕੋਈ ਨੀ।
ਬੋਲ ਬੋਲ ਬੋਲ।
ਲੋਹੜੀ ਬਈ ਲੋਹੜੀ, ਕੱਟੇ ਦੀ ਪੂਛ ਮਰੋੜੀ।
ਪਹਿਲਾਂ ਦੱਸ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੁੰਡਾ ਕਹਿੰਦਾ, ਤੂੰ ਕਹਿੰਦਾ ਮੁੰਡਾ, ਤੂੰ ਕਹਿੰਦਾ ਮੁੰਡਾ ਹੈਂ?
ਮੋੜੇ ਦਾ।
ਮੋੜਾ ਕਿਹੜਾ? ਅੱਛਾ, ਉਹ ਬਾਹਰੋਂ ਵੇਲੀਆਂ ਤੋਂ। ਅੱਛਾ, ਤੂੰ ਕਹਿੰਦਾ?
ਸੋਨੂ ਦਾ।
ਸੋਨੂ ਦਾ। ਤੂੰ?
ਮੈਂ ਵੀ ਸੋਨੂੰ।
ਕੁੜੀ ਸੋਨੂ ਦੀ?
ਹਾਂਜੀ।
ਬਸ ਠੀਕ। ਚਲ ਪਾ ਲਓ ਦਾਣੇ, ਪਾ ਲਓ। ਕੋਈ ਨੀ। ਲੋਹੜੀ ਨਹੀਂ, ਲੋਹੜੀ ਮੰਗ ਵੀ ਲਈ ਰੋਟੀਆਂ ਤੇ ਪਹਿਲਾਂ ਬਹਿ ਗਈ। ਰੋ- ਅਜੇ ਲੋਹੜੀ ਤੇ ਚੜ੍ਹਨੀ ਸ਼ੁਰੂ ਹੋਇਆ ਤੇ ਰੋਟੀਆਂ ਆਪਾਂ ਨੂੰ ਭੁੱਖ ਲੱਗ ਗਈ।
ਪਹਿਲੇ ਰੋਟੀਆਂ ਖਾ ਕੇ ਜਾਣਾ ਹੈ ਕਿ
ਜੇ ਰੋਟੀਆਂ ਖਾ ਕੇ ਤੇ ਫਿਰ ਕਿੰਨਾ ਘਰੇ ਆਪਾਂ ਜਾਣਾ? ਪਹਿਲਾਂ ਦੱਸ ਮੈਨੂੰ ਹੁਣ, ਇਹ ਵੀ ਦੱਸ ਦੇ ਨਾਲ। ਐਨ ਮੂੰਹ ਕਰ ਮੇਰੇ ਵੱਲ ਨੂੰ, ਕਿੰਨਾ ਵਾ ਘਰੇ ਜਾਣਾ ਫਿਰ?
ਇੱਕ ਤਾਂ ਫਿਰ ਉੱਧਰੋਂ।
ਆਪਦੇ ਘਰੋਂ ਪਹਿਲਾਂ ਲੈਣੀ। ਅੱਛਾ, ਫਿਰ?
ਫਿਰ ਉੱਧਰੋਂ, ਫਿਰ
ਨਾਂ ਵੀ ਦੱਸ, ਨਾਂ ਕਿੰਨਾ ਦੇ ਘਰੇ ਹੈਂ?
ਜੋਤ ਕਰੋ, ਇੰਨਾ ਕਰੋ, ਮੀਤ ਕਰੋ।
ਤੇ ਉਹ ਜੱਗੇ ਘਰੇ ਨਹੀਂ ਜਾਣਾ?
ਇੰਨੇ ਨਹੀਂ ਜਾਣਾ ਈ।
ਤੂੰ ਆ ਨਾ, ਤੇਰੀ ਗੱਲ ਕਰਨਾ ਵੀ ਪਰਸੋਂ ਤੇ ਆਪਾਂ ਪਰਸੋਂ ਦਾ ਫੜਿਆ ਹੈ ਹੱਥ ਵਿੱਚ, ਤੇ ਤੂੰ ਨਹੀਂ ਜਾਣਾ ਉਹਨਾਂ ਘਰੇ?
ਨਾ।
ਕਾਹਤੋਂ?
ਕੀ ਇਹ ਯਾਰ?
ਯਾਰ।
ਲੱਗਦਾ ਲੱਗਦਾ ਆ।
ਚੱਲ ਖਾ ਰੋਟੀ ਫਿਰ ਹੁਣ।
ਪਿਆ ਮਨਵਾ ਪਿਆ, ਬਾਰੀ ਵਿੱਚ ਖਲੋ ਪਿਆ, ਬਾਰੀ ਤੇਰੀ ਹਰੀ ਭਰੀ, ਫੁੱਲਾਂ ਦੀ ਕੇਰ ਭਰੀ।
ਅੱਗੇ।
ਭੁੱਲੀ ਹੋਈ।
ਇੱਕ ਫੁੱਲ ਜਾ ਪਿਆ।
ਇੱਕ ਫੁੱਲ
ਜਾ ਪਿਆ, ਬਾਰੀ ਵਿੱਚ ਖਲੋ ਪਿਆ, ਬਾਰੀ ਤੇਰੀ ਹਰੀ ਪੂਰੀ। ਫਿਰ ਬੋਲ ਪੋ ਹੋਈ। ਹੋਰ ਕਿਹੜਾ, ਹੋਰ ਕਿਹੜਾ ਗਾਉਂਦਾ ਹੋਰ?
ਹੋਰ ਭਾਈ ਕੀ ਆ?
ਹੁਣ ਫਿਰ ਕਿੰਨੇ ਪੈਸੇ ਤੈਨੂੰ ਚਾਹੀਦੇ? ਕਿੰਨੇ ਪੈਸੇ? ਕਿੰਨੇ?
ਇੱਕ ਦੇ ਦੋ ਹੀ।
ਦੋ।
ਨਹੀਂ ਹੈਗੀ।
ਗਾਂ ਵਧਾ ਚੰਗਾ ਲੰਮਾ। ਆ ਕਿੰਦਾ ਹੈ?
ਆ ਇਹਨਾਂ ਦਾ।
ਤੂੰ ਦੇਖ ਕੋਠੇ ਤੇ।
ਨਹੀਂ ਭਰਾਵਾ, ਆਹ ਆਕਾਸ਼ ਦਾ ਲਾਉਣਾ ਮੈਂ ਵੇਚਾ।
ਤੂੰ ਦੇ ਇੱਕ ਕੋਠੇ ਤੇ ਦੋ ਦੋ ਜਣੇ ਲਈ ਫਿਰਦੇ ਤੇ।
ਅਸੀਂ ਕੀ ਦੇਣਾ?
ਆਈ ਖਿੱਚਾ ਦੇਣਾ ਹੀ।
ਨਾ ਭਰਾਵਾ, ਆ ਇੱਥੋਂ ਦਾ ਵੇਚਾ ਪੈ ਗਿਆ ਗੁਰੂ।
ਆ ਵੇਖੀ ਡਿੱਗਦਾ ਹੀ।
ਬਾਹਾਂ ਨਹੀਂ ਥੱਕੀਆਂ।
ਦੋ ਗੁੱਡੇ ਚੜਦੇ ਪਏ ਸਾਰੇ।
ਲਾਈ ਫਿਰ ਪਿੰਡ ਦੀ ਆ ਬੜੀ ਆ ਭਰਾਵਾ।
ਓ। ਪੈਰ ਨਾ ਵੜਾ ਲਈ, ਬਾਹਰ ਡੋਰਾ ਕੱਢ।
ਸੋਹਣੀ ਜੀ ਕਰ ਅਗਲੀ ਕੈਮਰੇ
ਇਧਰ ਵੀ ਕੱਢ, ਥੱਲੇ ਦਾ ਵੇਲ ਲਿਆ ਕਰ, ਭੱਜਾ ਫਿਰਦਾ।
ਜਰਮਨ ਸਿੰਘ ਬੁੱਢੇ ਡਾਵੇਗਾ ਪੂਰੇ।
ਆ ਯਾਰ ਜਾ ਭੱਜੀ ਫਿਰਦੀ ਏ ਨਾ ਵਾਲੇ ਗਾਣਾ ਦੰਦ ਕੱਢਦੀ ਫਿਰਦੀ ਏ।
ਕਿਵੇਂ ਆ? ਠੀਕ ਹੈ? ਹੱਸ ਮਾੜਾ ਜਿਹਾ ਬੋਲ। ਹੂੰ ਓ ਬਾਬ, ਓ ਬੱਬੂ, ਇੱਧਰ ਵੇਖ ਕਾਕੇ, ਓਏ ਇੱਧਰ ਵੇਖ। ਤੂੰ ਮਾਰਿਆ ਅੱਗੇ ਨੂੰ, ਉਹ ਮਾਰਿਆ ਤੂੰ ਅੱਗੇ ਨੂੰ। ਹੂੰ ਚਲ ਇਹਨੂੰ ਬਾਹ ਦੇ। ਕਿੱਥੇ ਕੁਰਸੀ?
ਪਿੱਛੇ ਲਾ।
ਛੱਡ ਦੇ, ਛੱਡ ਦੇ, ਤੂੰ ਨਾ ਖਿੱਚ। ਹੂੰ
ਅੜਾ ਡਾਣਾ ਹੀ
ਆ ਗਿਆ ਕੁਰਸੀ ਤੇ। ਨਾਲ ਬਹਿ ਤੇ ਨਾਲ ਬਹਿ।
ਆਹ ਉਸ ਨਵੇਂ ਲਿਆਉਂਦੇ ਆ।
ਇੱਧਰ ਆ। ਬਈ।
ਗਿੰਦਰ ਕਿਆ ਹੈ? ਗਿੰਦਰ ਕਿਆ ਹੈ?
ਗਿੰਦਰ ਥੋੜਾ। ਕਿੰਨੀਆਂ ਕੁ ਲੱਗ ਜਾਂਦੀਆਂ ਦਿਹਾੜੀ 'ਚ?
ਲੱਗ ਜਾਂਦੀ ਹੈ ਸਵਾ ਸੌ, ਡੇਢ ਸੌ, ਸਵਾ ਸੌ, ਸੌ।
ਅੱਛਾ, ਜਿੰਨੀਆਂ ਬਣਾ ਕੇ ਲਿਆਉਣਾ ਵੈ ਲੱਗ ਜਾਂਦੀਆਂ। ਹਾਂ ਹਾਂ। ਕਰੋ ਚੈੱਕ ਬਾ ਸ਼ਹਿਰ ਦਾ ਵਿਊ ਸੱਜਣੋ, ਲੋਹੜੀ ਦਾ ਦਿਨ ਹੈ ਅੱਜ।
ਦੀ।
ਜਿਆਦੀ ਨਾ ਰਾੜੀ ਚੰਗਾ, ਮੈਂ ਲਾਲ ਜੀਆਂ ਕਰਦੀ ਬਹੁਤੀਆਂ, ਹੁਣ ਗੂੜੀਆਂ ਹੀ ਕਰਦੀ ਕਿਤੇ। ਤੇਰੀ ਵੀਡੀਓ ਪਾਉਣੀ ਨੈਟ। ਐ ਸਵਾਦ ਬਣਾ ਦਿੰਦਾ ਪੂਰੀਆਂ ਵਧੀਆ। ਪੈਕ ਕਰਨ ਲੱਗਾ ਹੈਂ?
ਅੱਜ ਦੋ ਪਲੇਟਾਂ ਕਰਦੀ, ਬਾਕੀ ਆ ਮੈਨੂੰ ਦੋ ਦੇ ਦੀ ਬਸ। ਚੰਗੀ ਵਧੀਆ ਬਣਾਈ ਪਲੇਟ ਜੀ। ਛੋਲੇ ਥੋੜੇ ਰੱਖੀ ਚੰਗਾ।
ਘੱਟ
ਆ ਥੋੜੇ, ਆਹੋ, ਲਾਲ ਚਟਨੀ ਜ਼ਿਆਦੀ ਹੋਵੇ ਮਿੱਠੀ।
ਕਰਾਰੀ ਭਾਈ ਥੋੜੀ ਕੇ
ਥੋੜੀ ਥੋੜੀ। ਸੌਦਾ ਲਿਆ ਲਿਆ ਤਾਂ ਸ਼ਹਿਰ ਦੇ ਵਿੱਚ ਹੁਣ ਚੱਲਦੇ ਘਰ ਨੂੰ। ਠੰਡ ਪੂਰੀ ਐ ਬਣੀ ਪਈ, ਧੁੰਦ ਫਿਰ ਡਿੱਗਣੀ ਸ਼ੁਰੂ ਹੋ ਗਈ। ਧੁੰਦ ਦਾ ਮਾਹੌਲ ਫਿਰ ਖਰਾਬ ਹੋ ਗਿਆ ਮਿੱਤਰੋ, ਫਿਰ ਹੌਲੀ ਹੌਲੀ ਪੈਣੀ ਸ਼ੁਰੂ ਹੋ ਗਈ। ਟਾਈਮ ਹੋ ਗਿਆ ਢਾਈ ਦਾ। ਇੱਕ ਗੱਲ ਤਾਂ ਪੱਕੀ, ਠੰਡ ਦੇ ਨਾਲ ਕਣਕਾਂ ਬਣ ਗਈਆਂ। ਇੰਨਾ ਹੈਗਾ ਕਿ ਕਣਕਾਂ ਜਿਵੇਂ ਜਿਵੇਂ ਠੰਡ ਪੈਂਦੀ ਰਹੀ ਨਾ, ਆ ਬਿਲਕੁਲ ਖੜ ਗਈਆਂ ਤਾਂ ਬੜਾ ਫੋੜ ਫਾੜ ਕੀਤੀ ਕਣਕ ਨੇ ਜ਼ਿਆਦੀ। ਲੈ ਵੀ ਇਹ ਆ ਵਿਊ ਪੰਜਾਬ ਦਾ। ਪੰਜਾਬ ਦੇ ਵਿੱਚ ਜੇ ਧੁੰਦ ਨਹੀਂ ਹਟਦੀ ਪਈ ਗੀ। ਠੰਡ ਦੇ ਕਰਕੇ ਲੋਕਾਂ ਨੇ ਤਿੰਨ ਤਿੰਨ ਕੋਟੀਆਂ ਪਾਈਆਂ ਹੋਈਆਂ ਹੇਠ ਉੱਤੇ। ਠੰਡ ਹੈਗੀ ਵੀ ਸੱਜਣੋ ਬੜੀ ਜ਼ਿਆਦੀ। ਮਿਲਦੇ ਆ ਜਾ ਕੇ ਘਰੇ ਸੱਜਣੋ, ਹੁਣ ਚੱਲਦੇ ਘਰੇ ਆ।
ਬਿਸਤਰੇ 'ਚ ਵੇਖਣਾ ਸਾਰੀ ਰਾਤ।
ਮੈਂ ਪਾਉਣਾ ਹੈ ਵਿੱਚ।
ਆਹੋ, ਲਿਆ ਫੜ ਕੇ ਆਵੇ ਪਿਆ ਥਾਲੀ ਉੱਤੇ।
ਪਾ ਥੋੜੇ ਜਿਹੇ।
ਆ ਫੁੱਲੇ ਆ ਪੈ ਥਾਲੀ ਆ ਪਈ ਊ ਪਰਾਤ ਜਿੱਥੇ ਲੁੰਬੀ ਸਾਡੀ ਉਹ ਜਿੱਥੇ ਅ, ਪ- ਜਿੱਥੇ
ਪਰਾਤ ਵਿਹਲੀ ਪਈ ਏ।
ਤੈਨੂੰ ਸਾਹਮਣੇ ਦਿਸ ਪੜਾ ਜਾਂਦੇ ਚਿੱਟਾ ਲਫਾਫਾ।
ਵਿੱਚੋਂ ਗਰਮ ਗਰਮ ਇਧਰ ਮਿਲਣੀ ਮੂੰਗਫਲੀ।
ਇੱਥੇ ਜ਼ਿਆਦਾ ਸੇਕ ਏ। ਉਹਨੇ ਬਣਾਇਆ ਫੁੱਲੇ ਨਾਲ ਇਹਨੇ ਸਗਨ ਕੀਤਾ।
ਆ ਫੜ ਪੁੱਤ, ਪਾ।
ਹੋਰ ਦਿਮਾਗ ਖਾਦੀ ਨਾ ਹੋਵੇ।
ਥੋੜੇ ਥੋੜੇ ਵਿੱਚ।
ਪਾਓ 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 ਪਾਓ।
ਇੱਧਰ ਆਇਆ ਨਹੀਂ, ਇੱਧਰ ਗਾਂਹ ਹੋ ਜਾ ਇੱਧਰ।
ਫਿਰ ਤੁਹਾਨੂੰ ਮੈਂ ਨਾ ਸੁਣਾਉਣਾ ਵੀ ਕਹਾਣੀ ਵੀ ਕਿਵੇਂ ਬਣੀ ਸੀ।
ਕੀ ਮੂੰਗਫਲੀ ਕਿਵੇਂ ਬਣੀ?
ਹਾਂ, ਲੋਹੜੀ ਕਿਵੇਂ ਬਣੀ।
ਅੱਛਾ, ਮੈਂ ਕਹਿੰਦਾ ਮੂੰਗਫਲੀ ਕਿਵੇਂ ਬਣੀ।
ਕੇਸਰ ਕੇਸਰ ਦਾਲ ਦੀ ਦਾਲ ਦੀ ਦਾਲ ਤੇ ਚੁੱਲ੍ਹੇ 'ਚ ਪਾਈ ਈਸਰ ਦਾਲ ਤੇ ਪਾਈ ਮਟਰ ਪਾ- ਪਾਈ ਹੋਣਾ ਤੂੰ ਅੱਜ ਓਏ ਬਣੇ ਇਹ ਕੀ ਕਰਦਾ ਪਿਆ?
ਲੈ।
ਓਏ ਓਏ, ਚਿੰਗਾੜੀ ਆਈ।
ਕੋਈ ਗੱਲ ਨਹੀਂ, ਮੱਚਣ ਦੇ ਮੂੰਗਫਲੀ ਆਪਣੇ ਘਰ ਦੀ ਮੂੰਗਫਲੀ ਆਪਾਂ ਕਿਹੜੀ ਮੁੱਲ ਲਿਆਂਦੀ? ਕਨਾਲ ਬੀਜੀ ਪੂਰੀ।
ਅਮਨ ਥੋੜੀ, ਅਮਨ ਥੋੜੀ, ਇੰਨੀ ਨਹੀਂ ਕਿਰਾ ਚੁੱਲ੍ਹੇ 'ਚ ਨਹੀਂ ਸੱਟਣੀ, ਖਾਣੀ ਵੀ ਆਪਾਂ।
ਕਨਾਲ ਇੱਕ ਕਨਾਲ।
ਪਾਪੇ ਮੂੰਗਫਲੀ
ਇੱਕ ਕਨਾਲ ਦੇ ਵਿੱਚੋਂ ਬੋਰੀ ਨਿਕਲੀ, ਗੁਜਰਾਤੋਂ ਲਿਆਂਦੀ, ਗੁਜਰਾਤੋਂ।
ਉਹਨਾਂ ਨੇ ਕਹਿਣਾ ਗੁਜਰਾਤ ਕਨਾਲ ਮੂੰਗਫਲੀ ਵਾਸਤੇ ਲਈ ਹੈ।
ਮੋਟੀ ਮੋਟੀ ਬਣੀ ਹੈ ਨਾ।
ਤੇ ਹੋਰ ਤੇ ਹੋਰ ਉਹ ਜਿਹੜੀ ਇੱਧਰ ਮੂੰਗਫਲੀ ਆਉਂਦੀ ਉਹ ਤਾਂ ਚੂਰਾ ਜਿਹਾ ਆਉਂਦੀ, ਵੈਸੇ ਵੀ ਉੱਥੋਂ ਲਿਆਂਦੀ।
ਮੋਟੀ ਮੋਟੀ ਹੈ।
ਆਹ ਵਾਲਾ ਰੋਲਾ ਪਾਉਂਦੇ ਪਏ ਕੀ?
ਪੈਸੇ
ਸ਼ਰਾਬ ਸ਼ਰੂ ਪੀਤੀ ਐਵੇਂ ਕਰਦੇ।
ਮੈਂ ਵੇਖਣਾ ਇੰਨੇ ਬੜੇ ਪੈਸੇ ਜੋੜੀ ਫਿਰਦੇ।
ਪੂਰੀ ਬਣਾ।
ਚਾਹ ਵਾਂਗ ਸੀ ਉਹ ਗੱਲ ਸ਼ਿਵਜੀ ਭਗਵਾਨ ਦੇ ਕੋਲ ਪਹੁੰਚ ਗਈ। ਸ਼ਿਵਜੀ ਭਗਵਾਨ ਕਿਉਂਕਿ ਖੁਦ ਰੱਬ ਦੇ ਪਰਮੇਸ਼ਰ ਦੇ।